ਸਰਪੰਚ ਸਾਹਿਬ, ਆਹ ਪਿੰਡ ਕਿਹੜਾ ਹੈਗਾ ਤੇ ਕਿੰਨੀਆਂ ਕੁ ਜਿਹੜੀਆਂ ਹੈਗੀਆਂ ਸਤਲੁਜ ਦਰਿਆ ਨਾਲ ਜ਼ਮੀਨਾਂ ਜਿਹੜੀਆਂ ਪਾਣੀ ਭਰ ਚੁੱਕਾ?
ਇਹ ਜੀ ਪਿੰਡ ਹੈਗਾ ਧੀਰਾ ਘਾਰਾ, ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਜੀ। ਇੱਥੇ ਜਿੱਥੇ ਹੁਣ ਪਾਣੀ ਜਿੰਨਾ ਭਰਿਆ ਵਾ ਨਾ ਜੀ, ਜਿੱਥੇ ਜਿੱਥੇ ਕ- ਡੁੱਬ ਚੁੱਕੀਆਂ ਫਸਲਾਂ, ਇਹ ਲਗਭਗ ਸਾਡਾ ਪੰਜਾਂ ਛੇਆਂ ਪਿੰਡਾਂ ਦਾ ਪੰਜ ਛੇ ਹਜ਼ਾਰ ਕਿੱਲਾ ਜਿਹੜਾ ਡੁੱਬ ਚੁੱਕਾ ਜੀ। ਤੇ ਜਿਹੜਾ ਝੋਨੇ ਦੀਆਂ ਫਸਲਾਂ ਸੀ ਵੱਖ-ਵੱਖ, ਜਿਸ ਤਰ੍ਹਾਂ ਕਿ ਅਹ, ਸਾਡੀਆਂ ਮੱਕੀ ਦੀਆਂ ਫਸਲਾਂ, ਅਰਬੀ ਲਾਈ ਸੀ ਲੋਕਾਂ ਨੇ, ਅਹ, ਹੋਰ ਜਿਹੜੇ ਸਬਜ਼ੀਆਂ ਲਾਈਆਂ ਸੀਗੀਆਂ, ਚਾਰਾ ਸਾਡਾ ਬਰਬਾਦ ਹੋ ਗਿਆ ਜੀ, ਤੂੜੀਆਂ ਰੁੜ ਗਈਆਂ ਲੋਕਾਂ ਦੀਆਂ। ਜ- ਜਿਸ ਤਰ੍ਹਾਂ ਮੋਟਰਾਂ ਸੀਗੀਆਂ ਵਿੱਚ, ਮੋਟਰਾਂ ਡੁੱਬ ਗਈਆਂ, ਰਾਤ ਪਾਣੀ ਆਇਆ ਤੇ ਉਹ ਵਿੱਚੇ ਡੁੱਬੀਆਂ ਪਈਆਂ ਜੀ।
ਤੇ ਜੇਕਰ ਆਪਾਂ ਗੱਲ ਕਰੀਏ ਜਿਹੜੇ ਵਿੱਚ ਅਹ, ਘਰ ਹੈਗੇ ਆ, ਉਹ ਉਹਨਾਂ ਨੂੰ ਬਾਹਰ ਕੱਢਣ ਵਾਸਤੇ ਕੋਈ ਸਰਕਾਰ ਦੇ ਪ੍ਰਬੰਧ ਹੈਗੇ ਆ?
ਤੇ ਕੋਈ ਵੀ ਸਰਕਾਰ ਦਾ ਪ੍ਰਬੰਧ ਨਹੀਂ ਜੀ, ਉਹ ਮਰ ਜਾਣ ਨਾ ਮਰ ਜਾਣ, ਉਹਨਾਂ ਨੂੰ ਉਹਨਾਂ ਦਾ ਕੋਈ ਵੀ ਕਿਸੇ ਕੋਲੇ ਪ੍ਰਬੰਧ ਨਹੀਂ ਗਾ। ਸਰਕਾਰ ਨੇ ਅੱਜ ਤੱਕ ਸਾਡੀ ਬਾਤ ਹੀ ਨਹੀਂ ਪੁੱਛੀ ਜੀ, ਕਿਸੇ ਨੇ ਗੇੜਾ ਤੱਕ ਵੀ ਨਹੀਂ ਮਾਰਿਆ।
ਦੋ ਹਜ਼ਾਰ ਤੇਈ ਤੋਂ ਬਾਅਦ ਅੱਜ ਤੱਕ ਕੋਈ ਗੇੜਾ ਨਹੀਂ ਮਾਰਿਆ ਜੀ?
ਨਹੀਂ ਜੀ ਨਹੀਂ, ਬਸ ਕਿਸੇ ਨੇ ਗੇੜਾ ਨਹੀਂ ਮਾਰਿਆ। ਮੈਂ ਤੇ ਅੱਗੇ ਵੀ ਆਪ ਜੀ ਨੂੰ ਬੇਨਤੀ ਕੀਤੀ ਆ ਕਿ ਇਹ ਜਿਹੜੇ ਅਹ, ਅਹ, ਸਾਡੇ ਲੋਕ ਨੇ ਇਹ ਬੰਨਾਂ ਤੋਂ ਅੰਦਰ ਆ, ਇਹਨਾਂ ਨੂੰ ਇੱਕ ਸਰਕਾਰ ਨੇ ਸ਼ਿਕਾਰ ਬਣਾਇਆ ਵਾ, ਸ਼ਿਕਾਰ ਮਾਰ ਕੇ ਤੇ ਇਹ ਖਾਂਦੇ ਆਪ ਆ ਜੀ। ਤੇ ਇਹਨਾਂ ਦੇ ਨਾਂ ਤੇ ਕਰੋੜਾਂ ਰੁਪਈਆ ਜਿਹੜਾ ਵਾ ਇਹ ਡਕਾਰਦੇ, ਆਪਣੀਆਂ ਜਾਇਦਾਦਾਂ ਬਣਾਉਂਦੇ ਆ ਜੀ। ਤੇ ਹਰ ਸਾਲ ਸਾਨੂੰ ਇਸ ਤਰ੍ਹਾਂ ਡੋਬਦੇ ਆ, ਮੁੜ ਕੇ ਜਿਹੜਾ ਸਾਡੇ ਹਿੱਸੇ ਦਾ ਪੈਸਾ ਹੁੰਦਾ ਇਹ ਆਪ ਡਕਾਰਦੇ ਆ ਜੀ।
ਬੰਨਾਂ ਦੀ ਕਿਹੋ ਜਿਹੀ ਹਾਲਾਤ ਹੈਗੀ?
ਬੰਨਾਂ ਦੀ ਵੀ ਹਾਲਾਤ ਖਸਤੇ ਹੀ ਹੈ ਜੀ, ਮਾੜੀ ਹਾਲਾਤ ਬੰਨਾਂ ਦੀ।
ਸਰਕਾਰ ਨੇ ਕੋਈ ਮਿੱਟੀ ਮੁੱਟੀ ਦਾ ਉੱਤੇ ਪਾਈ ਹੈ ਜਾਂ ਕਿੱਦਾਂ ਪ੍ਰਬੰਧ ਕੀਤਾ ਜਿੱਥੇ ਮਾ- ਜਗ੍ਹਾ ਮਾੜੀਆਂ ਨੇ?
ਨਹੀਂ ਜੀ, ਉਹ ਜ਼ਿਮੀਂਦਾਰਾਂ ਨੇ ਜਿੰਨੇ ਕੁ ਜੋਗੇ ਸੀ ਉਹ ਉਹਨਾਂ ਨੇ ਆਪਣਾ ਕੀਤਾ ਵਾ, ਬਾਕੀ ਸਰਕਾਰ ਵੱਲੋਂ ਕੋਈ ਨਹੀਂ ਉੱਤੇ ਕੀਤਾ ਜਾ ਰਿਹਾ ਜੀ ਉਹਨਾਂ ਦੀ।
ਦੋ ਹਜ਼ਾਰ ਤੇਈ ਦਾ ਖਰਾਬਾ ਅਤੇ ਜਿਹੜੇ ਜਿਨ੍ਹਾਂ ਦੇ ਘਰ ਅਹ, ਢਹਿ ਢੇਰੀ ਹੋ ਗਏ ਸੀ, ਉਹਨਾਂ ਵਾਸਤੇ ਸਰਕਾਰ ਨੇ ਕੁਝ ਦਿੱਤਾ ਕੋਈ ਪੈਕੇਜ?
ਵੇਖੋ ਜੀ, ਕਿਸੇ ਨੇ ਗੇੜਾ ਤੱਕ ਵੀ ਨਹੀਂ ਮਾਰਿਆ ਜੀ ਉਹਨਾਂ ਘਰਾਂ 'ਚ ਜਿਨ੍ਹਾਂ ਦੇ ਅੱਜ ਵੀ ਜਿਹੜੇ ਆ ਉਹ ਤਰਪਾਲਾਂ ਲਾ ਕੇ ਬੈਠੇ ਆ ਲੋਕ, ਜਿਨ੍ਹਾਂ ਦੇ ਘਰ ਢਹਿ ਗਏ ਆ ਜੀ, ਜਿਨ੍ਹਾਂ ਦੀਆਂ ਫਸਲਾਂ ਮਾਰ ਗਈਆਂ ਗਈਆਂ, ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਦਿੱਤਾ ਜੀ। ਅਹ ਜਦੋਂ ਕਿ ਅੱਗੇ ਵੀ ਮੈਂ ਬੇਨਤੀ ਕੀਤੀ ਆਪ ਜੀ ਦੇ ਚੈਨਲ ਰਾਹੀਂ ਕਿ ਕਾਫੀ ਜਿਹੜੇ ਫੰਡ ਹੁੰਦੇ ਨੇ ਆਪਣੇ ਰੱਖੇ ਹੁੰਦੇ ਆ ਕੁਦਰਤੀ ਆਫਤਾਂ ਵਾਸਤੇ, ਕੁਦਰਤੀ ਆਫਤਾਂ ਵਾਸਤੇ ਸੈਂਟਰ ਸਰਕਾਰ ਦੇ ਵੀ ਫੰਡ ਹੁੰਦੇ ਆ, ਪੰਜਾਬ ਸਰਕਾਰ ਦੇ ਵੀ ਫੰਡ ਹੁੰਦੇ ਆ, ਸਾਨੂੰ ਕਿਸੇ ਨੇ ਕੁਝ ਨਹੀਂ ਦਿੱਤਾ ਜੀ। ਉਹ ਸਰਕਾਰਾਂ ਦੀਆਂ ਜਾਂ ਉਹਨਾਂ ਦੇ ਚੇਤਿਆਂ ਦੀਆਂ ਹੀ ਕੋਠੀਆਂ ਦੇ ਵਿੱਚ ਵੜ ਗਏ ਆ, ਜੋ ਵੀ ਆਇਆ ਸਾਡੇ ਹਿੱਸੇ ਦਾ, ਕਿਸੇ ਨੇ ਸਾਨੂੰ ਕੁਝ ਨਹੀਂ ਦਿੱਤਾ ਜੀ। ਸਾਨ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡਾ ਸਾਡੀਆਂ ਮਾਲਕੀ ਜ਼ਮੀਨਾਂ ਨੇ ਤੇ ਇਹ ਜਾਣ ਬੁੱਝ ਕੇ ਸਰਕਾਰਾਂ ਜਿਹੜੀਆਂ ਸਾਨੂੰ ਪਾਣੀ ਅਹ, ਨਾਲ ਡੋਬ ਕੇ ਮਾਰਦੀਆਂ ਵਾ ਤੇ ਸਾਨੂੰ ਚਾਲੂ ਕਰਦੀਆਂ ਵੀ ਇਹ ਜਿਹੜੇ ਕਿਸਾਨ ਆ ਇਹ ਇੰਨੇ ਕਮਜ਼ੋਰ ਹੋ ਜਾਣ ਕਿ ਸਰਕਾਰਾਂ ਦੇ ਖਿਲਾਫ ਆਵਾਜ਼ ਉਠਾਉਣ ਜੋਗੇ ਨਾ ਰਹਿਣ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹ ਸਾਨੂੰ ਬ- ਜਾਣ ਬੁੱਝ ਕੇ ਕਮਜ਼ੋਰ ਕਰਦੀਆਂ। ਤੇ ਸਾਡੀ ਬੇਨਤੀ ਆ ਕਿ ਜਾਂ ਸਾਨੂੰ ਇਹ ਸਾਡੀ ਜ਼ਮੀਨ ਦੇ ਪੂਰੇ ਰੇਟ ਦਿੱਤੇ ਜਾਣ, ਜੇ ਇੱਥੇ ਇਹਨਾਂ ਨੇ ਪਾਣੀ ਛੱਡਣਾ ਤੇ ਸਾਨੂੰ ਇਹਦੇ ਰੇਟ ਦਿੱਤੇ ਜਾਣ ਪੂਰੇ। ਅਤੇ ਹੁਣ ਜਿਹੜਾ ਸਾਡੀਆਂ ਫਸਲਾਂ ਬਰਬਾਦ ਹੋਈਆਂ ਉਹ ਮਾਲ ਮਹਿਕਮੇ ਦੀ ਅਹ, ਡਿਊਟੀ ਲਾ ਕੇ ਤੇ ਅਹ, ਗਰਦੌਰੀਆਂ ਕਰਕੇ ਤੇ ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ ਜੀ ਬਣਦਾ, ਜੋ ਸਾਡਾ ਜਾਇਜ਼ ਹੱਕ ਆ ਜੀ, ਜਿੰਨੀਆਂ ਸਾਡੀਆਂ ਫਸਲਾਂ ਮਰੀਆਂ ਜੀ।
ਭਾਜੀ, ਤੁਹਾਡਾ ਨਾਂ ਕੀ ਹੈਗਾ ਤੇ ਕਿਸ ਜਗ੍ਹਾ ਤੇ ਆਪਾਂ ਮੌਜੂਦ ਹੈਗੇ ਤੇ ਪਾਣੀ ਦੇ ਕੀ ਹਾਲਾਤ ਨੇ?
ਮਨਦੀਪ ਸਿੰਘ, ਸਾਬਕਾ ਸਰਪੰਚ ਪਿੰਡ ਧੀਰਾ ਘਰਾ, ਜ਼ਿਲ੍ਹਾ ਤਹਿਸੀਲ ਫਿਰੋਜ਼ਪੁਰ। ਇਸ ਟਾਈਮ ਆਪਾਂ ਧੀਰਾ ਘਰਾ ਦੇ ਇੱਥੇ ਦਰਿਆ ਦੇ ਕੰਢੇ ਤੇ ਖੜੇ ਆ।
ਪਿਛਲੇ ਚਾਰ ਦਿਨਾਂ ਤੋਂ ਪਾਣੀ ਚੜ੍ਹ ਰਿਹਾ ਵਾ ਤੇ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਅਜੇ ਤੱਕ ਇਹ ਸਾਰ ਲੈਣ ਵਾਸਤੇ ਨਹੀਂ ਆਇਆ। ਤੇ ਸਾਡੀ ਮੰਗ ਵਾ ਉਹਨਾਂ ਤੋਂ ਵੀ ਜੋ ਨੁਕਸਾਨ ਹੋ ਗਿਆ ਉਹਦੀ ਸਪੈਸ਼ਲ ਗਰਦੌਰੀ ਦੇ ਹੁਕਮ ਜਾਰੀ ਕੀਤੇ ਜਾਣ ਤੇ ਪਟਵਾਰੀ ਸਾਹਿਬਾਨਾਂ ਨੂੰ ਬੇਨਤੀ ਹੈ ਮੌਕਾ ਵੇਖ ਕੇ ਗਰਦੌਰੀਆਂ ਕੀਤੀਆਂ ਜਾਣ ਤੇ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਵਾ ਉਸ ਤੋਂ ਮੁਆਵਜ਼ਾ ਦਿੱਤਾ ਜਾਵੇ।
ਕਿੰਨੇ ਕੁ ਪਿੰਡ ਹੈਗੇ ਜਿਹੜੇ ਆ ਇਸ ਪਾਣੀ ਦੀ ਮਾਰ ਹੇਠ ਆਏ ਨੇ?
ਇਹ ਤਾਂ ਜੀ ਹੈਗੇ ਕਾਲੇ ਕੇ ਹਥਾੜ, ਮੰਡਾਲਾ, ਧੀਰਾ ਘਾਰਾ, ਨਿਹਾਲਾ ਲਵੇਰਾ, ਮੁੱਠਿਆਂ ਵਾਲਾ, ਦੋ ਪਿੰਡ ਵੇਚਰਾਗ ਵਾ, ਜਾਮਾ ਮੇਘਾ ਤੇ ਬਾਲਾ ਮੇਘਾ। ਇਸ ਤੋਂ ਅੱਗੇ ਸੈਣੀ ਵਾਲੇ ਬਾਰਡਰ ਵਾਲੀ ਸਾਈਡ ਨੂੰ ਤੇ ਕਾਫੀ ਪਿੰਡ ਵਾ ਜਿਹੜੇ ਉਹ ਹੜ੍ਹਾਂ ਦੀ ਮਾਰ ਹੇਠ।
ਕਿੰਨਾ ਕੁ ਏਰੀਆ ਬਣਦਾ ਸਾਰੇ ਜਿਹੜਾ ਹੈਗਾ?
ਸਾਰਾ ਧੀਰਾ ਘਾਰਾ ਦਾ ਦੋ ਸੌ ਸਵਾ ਦੋ ਸੌ ਏਕੜ ਜਿਹੜੀ ਅੱਜ ਫਸਲ ਤਬਾਹ ਹੋ ਚੁੱਕੀ ਹੈ।
ਬਾਕੀ ਪਿੰਡਾਂ ਦੇ ਟੋਟਲ ਲਾ ਕੇ?
ਇਹਦਾ ਹੋਏਗਾ ਜੀ ਘੱਟ ਤੋਂ ਘੱਟ ਚਾਰ ਸਾਢੇ ਚਾਰ ਹਜ਼ਾਰ ਏਕੜ।
ਕੀ ਮੰਗ ਕਰਦੇ ਹੋ ਸਰਕਾਰ ਕੋਲ?
ਸਰਕਾਰ ਕੋਲੋਂ ਉਸ ਤੋਂ ਮੁਆਵਜ਼ੇ ਦੀ ਮੰਗ ਕਰਦੇ ਹਾਂ ਜੀ।
ਅਹ ਸਰ, ਕੀ ਨਾਂ ਤੇ ਕਿੰਨਾ ਕੁ ਪਾਣੀ ਜਿਹੜਾ ਹੈਗਾ ਹਰੀ ਹਰ ਦੇ ਛੱਡੇ ਜਾ ਰਹੇ?
ਅ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਹਰੀਕੇ ਤੋਂ ਬਵੰਜਾ ਹਜ਼ਾਰ ਪਾਣੀ ਛੱਡਿਆ ਜਾ ਰਿਹਾ।
ਤੇ ਕੋਈ ਸੰਭਾਵਨਾ ਹੈਗੀ ਹੈ ਪਿੱਛੋਂ ਹੋਰ ਕਿੰਨਾ ਕੁ ਜਾ ਰਿਹਾ ਹੈਗਾ?
ਅ, ਕਿੱਥੋਂ? ਸੈਨੀਵਾਲ ਡਾਊਨਸਟ੍ਰੀਮ?
ਹਾਂਜੀ।
ਸੈਨੀਵਾਲ ਡਾਊਨਸਟ੍ਰੀਮ ਜਿੰਨਾ ਆ ਰਿਹਾ ਉਹਨਾਂ ਥੱਲੇ ਭੇਜ ਰਹੇ ਆ ਜੀ।
ਤੇ ਬਿਆਸ 'ਚ ਕਿੰਨਾ ਕੁ ਪਾਣੀ ਹੈ ਸਤਲੁਜ ਜਿਹੜਾ ਹੈਗਾ ਚੱਲਦਾ ਪਿਆ?
ਅ, ਬਿਆਸ 'ਚ ਆਪਣੇ ਕੋਲੇ ਚਾਲੀ ਪੰਜਾਹ ਹਜ਼ਾਰ ਆ ਰਿਹਾ ਜੀ ਪਾਣੀ ਤੇ ਸਤਲੁਜ 'ਚ ਵੀਹ ਹਜ਼ਾਰ ਆ ਰਿਹਾ ਭਾਖੜਾ ਤੋਂ। ਉਹ ਬਾਕੀ ਜਿਹੜਾ ਕੋਈ ਨਹਿਰਾਂ 'ਚ ਜਾ ਕੇ ਉਸ ਤੋਂ ਬਾਅਦ ਜਿਹੜਾ ਬਚਦਾ ਉਹ ਇੱਧਰ ਦਰਿਆ ਨੂੰ।
ਨਹਿਰਾਂ 'ਚ ਕਿੰਨਾ ਛੱਡਿਆ ਜਾ ਰਿਹਾ ਪਾਣੀ ਜੀ?
ਅ, ਨਹਿਰਾਂ 'ਚ ਉਹਨਾਂ ਦੀ ਕਪੈਸਿਟੀ ਜਿਵੇਂ ਪਾਣੀ ਦੀ ਡਿਮਾਂਡ ਦੇ ਹਿਸਾਬ ਨਾਲ ਵੀਹ ਹਜ਼ਾਰ ਦੇ ਨੇੜੇ ਤੇੜੇ ਹੈਗਾ ਜੀ।
ਤੇ ਕਿਹੜੇ ਕਿਹੜੇ ਸਰ ਪਿੰਡਾਂ ਦਾ ਅਹ, ਕਰ ਰਹੇ ਆ ਜੀ ਇਹ ਹਾਲਾਤਾਂ ਦੌਰਾ ਜੀ?
ਅਸੀਂ ਇਹ ਬੰਨ੍ਹ ਦੇ ਨਾਲ ਨਾਲ ਫਿਰੋਜ਼ਪੁਰ ਦੇ ਜਿੰਨੇ ਵੀ ਹੈਗੇ ਪਿੰਡ, ਮੁੱਠਿਆਂ ਵਾਲੇ ਵਗੈਰਾ, ਕਾਲੂ ਵਾਲਾ, ਇੱਧਰ ਸਾਰੇ ਟਿੰਡੀ ਵਾਲਾ।
ਸਰ, ਸਰਕਾਰ ਦੇ ਕੀ ਸਰ ਪ੍ਰਬੰਧ ਹੈਗੇ ਆ ਜਿਹੜੇ ਹੜ੍ਹਾਂ ਨੂੰ ਲੈ ਕੇ?
ਅ, ਹੜ੍ਹਾਂ ਨੂੰ ਲੈ ਕੇ ਜੋ ਵੀ ਹੈ ਜੀ, ਆਪਣੇ ਪਰਚੇਜ਼ ਕੀਤੇ ਹੋਈਆਂ ਬੋਰੀਆਂ ਵਗੈਰਾ ਜੋ ਵੀ ਹੈਗਾ, ਮਸ਼ੀਨਰੀ ਨਾਲ ਅਰੇਂਜ ਕੀਤਾ ਹੋਇਆ, ਮਸ਼ੀਨਰੀ ਜੇ ਕਿਤੇ ਲੋੜ ਪੈਂਦੀ ਹੈ ਤਾਂ।